ਕੜਕਦੀ ਠੰਡ ਅਤੇ ਸੰਘਣੀ ਧੁੰਦ ਪੈ ਰਹੀ ਹੈ। ਅੱਜ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਜੇ ਤੜਕਸਾਰ ਦੀ ਗੱਲ ਕਰੀਏ ਤੇ ਧੁੰਦ ਸਾਰੀ ਤਰਫ ਛਾਈ ਹੋਈ ਸੀਗੀ। ਸੰਘਣੀ ਧੁੰਦ ਨੇ ਅੰਮ੍ਰਿਤਸਰ ਨੂੰ ਆਪਣੀ ਆਗੋਸ਼ 'ਚ ਲਿਆ ਹੋਇਆ ਸੀਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਦਿਨ ਚੜ੍ਹਦਾ ਜਾ ਰਿਹਾ ਹੈ, ਧੁੰਦ ਜਿਹੜੀ ਹੈ ਗਾਇਬ ਹੋ ਗਈ ਹੈ। ਅਸੀਂ ਇਸ ਵੇਲੇ ਕੰਪਨੀ ਬਾਗ ਦੇ ਚਿਲਡਰਨ ਪਾਰਕ 'ਚ ਖੜੇ ਹਾਂ, ਜਿੱਥੇ ਰੋਜ਼ਮਰਰਾ ਦੀ ਤਰ੍ਹਾਂ, ਰੋਜ਼ ਦੀ ਤਰ੍ਹਾਂ ਲੋਕ ਸੈਰ ਕਰਨ ਲਈ ਆਉਂਦੇ ਨੇ, ਸਵੇਰੇ ਸਵੇਰੇ ਸੈਰ ਕਰਨ ਲਈ ਆਉਂਦੇ ਨੇ। ਪਰ ਹੁਣ ਜਿਹੜਾ ਕਿ ਠੰਡ ਨੇ ਇਸ ਦਾ ਅਸਰ ਜਿਹੜੇ ਸਵੇਰੇ ਸੈਰ ਕਰਨ ਆਉਂਦੇ ਉਹਨਾਂ ਤੇ ਵੀ ਪਾਇਆ ਹੈ। ਹੁਣ ਉਹਨਾਂ ਸੈਰ ਕਰਨ ਦੀ ਗਿਣਤੀ ਇਸ ਵੇਲੇ ਲੋਕਾਂ ਦੀ ਘਟ ਗਈ ਜਾਂਦੀ ਹੈ, ਕਿਉਂਕਿ ਇਹ ਪਾਰਕ ਜਿਹੜਾ ਹੈ ਬਿਲਕੁਲ ਭਰਿਆ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਸ਼ਾਂਤ ਪਿਆ ਹੈ। ਇਸ ਏਰੀਆ ਦੇ ਵਿੱਚ ਲਗਾਤਾਰ ਤੁਸੀਂ ਜਗ੍ਹਾ ਜਗ੍ਹਾ ਤੇ ਕਾਰਾਂ ਦਾ ਜਮਾਵੜਾ ਦੇਖਦੇ ਹੋ, ਕਿਉਂਕਿ ਲੋਕ ਆਉਂਦੇ ਨੇ, ਆਪਣੀਆਂ ਕਾਰਾਂ ਤੇ ਆਉਂਦੇ ਨੇ ਔਰ ਇਸ ਪਾਰਕ ਦੇ ਵਿੱਚ ਸੈਰ ਕਰਦੇ ਨੇ। ਪਰ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਕੜਾਕੇ ਦੀ ਠੰਡ ਪੈ ਰਹੀ ਹੈ, ਸੈਰ ਕਰਨ ਲਈ ਲੋਕ ਹੁਣ ਘਟ ਗਏ ਨੇ। ਹੁਣ ਵੀ ਆਉਂਦੇ ਨੇ ਕੁਝ ਲੋਕ, ਸੈਰ ਕਰਦੇ ਨੇ, ਮਗਰ ਫਿਰ ਵੀ ਉਹਨਾਂ ਦੀ ਗਿਣਤੀ ਵਿੱਚ ਕਾਫੀ ਕਮੀ ਹੈ, ਕਿਉਂਕਿ ਸੂਬੇ ਦੇ ਵਿੱਚ ਪਿਛਲੇ 15 ਦਿਨਾਂ ਤੋਂ ਕੜਾਕੇ ਦੀ ਠੰਡ ਔਰ ਸੁੱਕੀ ਠੰਡ ਪੈ ਰਹੀ ਹੈ। ਸੁੱਕੀ ਠੰਡ ਇਸ ਕਦਰ ਹੈ ਕਿ ਬਿਮਾਰੀਆਂ ਨੂੰ ਵੀ ਦਾਵਤ ਦੇ ਰਹੀ ਹੈ। ਲੋਕ ਇਸ ਤੋਂ ਦੋ ਚਾਰ ਵੀ ਹੋ ਰਹੇ ਨੇ। ਜੇ ਇਸ ਠੰਡ ਦੀ ਗੱਲ ਕਰੀਏ, ਠੰਡ ਦੇ ਨਾਲ ਨਾਲ ਸੰਘਣੀ ਧੁੰਦ ਵੀ ਪੈ ਰਹੀ ਹੈ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ, ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਅੰਦਰੂਨੀ ਸ਼ਹਿਰ ਹੈ ਜਾਂ ਪੂਰਾ ਸ਼ਹਿਰ ਹੈ, ਉਹਦੇ ਵਿੱਚ ਧੁੰਦ ਦਾ ਅਸਰ ਜਿਹੜਾ ਹੈ ਕੁਝ ਦੇਰ ਹੀ ਰਹਿੰਦਾ ਹੈ। ਪਰ ਬਾਹਰ ਬਾਹਰ ਅੰਮ੍ਰਿਤਸਰ ਤੋਂ ਬਾਈਪਾਸਾਂ ਤੇ ਚਲੇ ਜਾਈਏ ਜਾਂ ਉਸ ਅੰਮ੍ਰਿਤਸਰ ਦੇ ਵਿੱਚ ਹੀ ਬਾਹਰ ਚਲੇ ਜਾਈਏ ਤਾਂ ਸੰਘਣੀ ਧੁੰਦ ਦੇਖਣ ਨੂੰ ਮਿਲਦੀ ਹੈ ਕਿ ਸਾਹਮਣੇ ਪਈ ਹੋਈ ਚੀਜ਼ ਵੀ ਨਜ਼ਰ ਨਹੀਂ ਆਉਂਦੀ ਔਰ ਡਰਾਈਵਰਸ ਨੂੰ ਜਿਹੜਾ ਹੈ ਸਫ਼ਰ ਕਰਨਾ ਵੀ, ਆਪਣੀ ਗੱਡੀ ਚਲਾਉਣਾ ਵੀ ਕਾਫੀ ਮੁਸ਼ਕਲ ਹੋਇਆ ਹੋਇਆ ਹੈ। ਇੰਨੀ ਧੁੰਦ ਦੇ ਵਿੱਚ ਉਹ ਆਪਣੇ ਤੈਅ ਸਮੇਂ ਸਿਰ ਨਹੀਂ ਪਹੁੰਚ ਪਾਉਂਦੇ ਨੇ। ਹੌਲੀ ਹੌਲੀ ਚੱਲਦੀ ਹੈ ਉਹਨਾਂ ਦੀ ਗੱਡੀ, ਲਾਈਟਾਂ ਜਗਾ ਕੇ ਉਹ ਨਿਕਲਦੇ ਨੇ। ਸੋ ਇਸ ਧੁੰਦ ਦੇ ਨਾਲ ਜਿਹੜਾ ਅਸਰ ਹੈ ਜਨ ਜੀਵਨ ਦੇ ਉੱਤੇ ਇੱਕ ਵਿਆਪਕ ਅਸਰ ਪਿਆ ਹੈ। ਲੋਕ ਜੇ ਅਸੀਂ ਇਸ ਸਾਰੇ ਧੁੰਦ ਦਾ ਅਸਰ, ਠੰਡ ਦਾ ਅਸਰ ਫਸਲਾਂ ਤੇ ਦੇਖੀਏ, ਠੰਡ ਦਾ ਅਸਰ ਫਸਲਾਂ ਤੇ ਵੀ ਹੈ ਕਿ ਕੁਝ ਫਸਲਾਂ ਜਿਹੜੀਆਂ ਨੇ ਉਹ ਇਸ ਧੁੰਦ ਦੇ ਲਾਇਕ ਨੇ, ਮਤਲਬ ਇਸ ਧੁੰਦ ਦੇ ਔਰ ਠੰਡ ਦੇ ਵਿੱਚ ਉਹਨਾਂ ਦੇ ਉੱਤੇ ਕਾਫੀ ਅਸਰ ਪੈਂਦਾ ਹੈ, ਉਹ ਜ਼ਿਆਦਾ ਫਲ ਪ੍ਰਫੁੱਲਿਤ ਹੁੰਦੀਆਂ ਨੇ। ਪਰ ਜੇ ਕੁਝ ਫਸਲਾਂ ਦੇ ਉੱਤੇ ਮਾੜਾ ਅਸਰ ਵੀ ਪੈਂਦਾ ਹੈ, ਸੋ ਔਰ ਇਸ ਕਰਕੇ ਉਹ ਖਰਾਬ ਵੀ ਹੁੰਦੀਆਂ ਨੇ, ਸਬਜ਼ੀਆਂ ਵੀ ਖਰਾਬ ਹੁੰਦੀਆਂ ਨੇ, ਲੋਕਾਂ ਦੀ ਸਿਹਤ ਵੀ ਇਸ ਦੇ ਨਾਲ ਖਰਾਬ ਹੁੰਦੀ ਹੈ। ਸੋ ਠੰਡ ਦਾ ਅਸਰ ਆਉਣ ਵਾਲੇ ਕੁਝ ਦਿਨ ਹੋਰ ਰਹੇਗਾ, ਐਸੇ ਤਰ੍ਹਾਂ ਹੀ ਰਹੇਗਾ।
ਧੁੰਦ ਜਿਹੜੀ ਹੈ ਐਸੇ ਤਰ੍ਹਾਂ ਹੀ ਛਾਈ ਰਹੇਗੀ, ਮਗਰ ਕੱਲ ਗੱਲ ਕੀਤੀ ਜਾ ਰਹੀ ਸੀ ਕਿ ਬਾਰਿਸ਼ ਹੋਏਗੀ, ਪਰ ਨਾਦਾਰ ਰਹੀ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਉਮੀਦ ਸੀਗੀ ਜਿਹੜੀ ਕਿ ਬਾਰਿਸ਼ ਹੋਏਗੀ, ਕੁਝ ਰਾਹਤ ਮਿਲੇਗੀ, ਪਰ ਬਾਰਿਸ਼ ਨਹੀਂ ਹੋ ਪਾਈ। ਸੋ ਹੁਣ ਜਿਹੜਾ ਹਜੇ ਵੀ ਸੁੱਕੀ ਠੰਡ ਪੈ ਰਹੀ ਆ। ਕੱਲ ਲੋਹੜੀ ਵਾਲਾ ਦਿਨ ਹੈ, ਉਸ ਤੋਂ ਬਾਅਦ 14 ਤਰੀਕ ਮਾਘੀ ਵਾਲਾ ਦਿਨ ਹੈ। ਉਮੀਦ ਹੈ ਕਿ ਉਸ ਤੋਂ ਬਾਅਦ ਸੂਰਜ ਬਿਲਕੁਲ ਆਪਣੇ ਸਥਾਨ ਤੇ ਰਹੇਗਾ। ਪਰ ਜੇ ਅਸੀਂ ਗੱਲ ਕਰੀਏ ਤੇ ਕੱਲ ਕੁਝ ਦੇਰ ਲਈ ਸੂਰਜ ਜ਼ਰੂਰ ਚੜਿਆ ਸੀਗਾ, ਕੁਝ ਰੌਸ਼ਨੀ ਸੂਰਜ ਦੀ ਜ਼ਰੂਰ ਨਜ਼ਰ ਆਈ ਸੀਗੀ, ਪਰ ਉਸਨੇ ਵੀ ਪਾਰੇ ਦੇ ਵਿੱਚ ਕੋਈ ਫਰਕ ਨਹੀਂ ਪਾਇਆ। ਉਸੇ ਤਰ੍ਹਾਂ ਹੀ ਪਾਰਾ ਚੜਿਆ ਹੋਇਆ ਹੈ। ਪਾਰਾ ਇਸ ਵੇਲੇ ਜੇ ਗੱਲ ਕਰੀਏ ਤੇ ਇਸ ਵੇਲੇ ਪਾਰਾ ਜਿਹੜਾ ਹੈ 4 ਡਿਗਰੀ ਸੈਲਸੀਅਸ ਦੇ ਉੱਤੇ ਕੋਲ ਚੱਲ ਰਿਹਾ ਹੈ। ਸੋ ਜੇ ਦੇਰ ਰਾਤ ਦੀ ਗੱਲ ਕਰੀਏ ਤੇ ਦੇਰ ਰਾਤ ਕਾਫੀ ਪਾਰਾ ਡਿੱਗ ਪਿਆ ਸੀਗਾ। ਸੋ ਰਾਤਾਂ ਬਹੁਤ ਠੰਡੀਆਂ ਨੇ, ਬਿਮਾਰੀ ਦੇ ਨਾਲ ਅਵਗਤ ਕਰਾ ਰਹੀ ਹੈ ਠੰਡ ਜਿਹੜੀ ਹੈ, ਔਰ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਘਰੋਂ ਨਿਕਲਣਾ ਵੀ ਦੁਰਭਰ ਕੀਤਾ ਹੋਇਆ ਹੈ। ਅਸੀਂ ਜੇ ਅੱਜ ਕੰਪਨੀ ਬਾਗ ਦੇ ਵਿੱਚ ਤੁਹਾਨੂੰ ਸੀਨ ਦਿਖਾ ਰਹੇ ਹਾਂ ਆਪਣੇ ਕੈਮਰੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹ ਉਹ ਪਾਰਕ ਹੈ ਜਿਸ ਪਾਰਕ ਦੇ ਵਿੱਚ ਲੋਕ ਹਰ ਰੋਜ਼ ਸੈਰ ਕਰਨ ਲਈ ਆਉਂਦੇ ਸੀਗੇ, ਮਿਲ ਬੈਠ ਕੇ ਗੱਲ ਕਰਦੇ ਸੀਗੇ, ਖਾਣ ਪੀਣ ਦੀ ਸਟਾਲ ਸੀਗੇ ਜਿਹੜੇ ਲੱਗੇ ਹੋਏ ਸੀਗੇ, ਜੂਸ ਦੇ ਸਟਾਲ ਸੀਗੇ, ਆਯੁਰਵੈਦਿਕ ਦੇ ਸਟੋਰ ਲੱਗੇ ਹੋਏ ਸਟਾਲ ਲੱਗੇ ਹੋਏ ਸੀਗੇ। ਲੋਕ ਉੱਥੇ ਆਉਂਦੇ ਨੇ ਔਰ ਬੈਠਦੇ ਨੇ, ਈਵਨ ਅੱਗ ਵੀ ਸੇਕਦੇ ਨੇ। ਮਗਰ ਹਾਲਾਤ ਇਹ ਨੇ, ਕੜਾਕੇ ਦੀ ਠੰਡ ਹੈ, ਲੋਕਾਂ ਲਈ ਘਰੋਂ ਨਿਕਲਣਾ ਵੀ ਮੁਸ਼ਕਲ ਹੋਇਆ ਹੋਇਆ ਹੈ। ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਗੁਜ਼ਾਰਾ ਕਰਕੇ ਫਿਰ ਵੀ ਕੁਝ ਲੋਕ ਪਹੁੰਚਦੇ ਨੇ ਸੈਰ ਤੇ, ਕਿਉਂਕਿ ਡਾਕਟਰਸ ਦੇ ਐਡਵਾਈਜ਼ ਹੈ ਕਿ ਇਸ ਕੜਾਕੇ ਦੀ ਠੰਡ ਦੇ ਵਿੱਚ ਜਿਹੜਾ ਹਾਰਟ ਪੇਸ਼ੈਂਟ ਹੈ ਜਾਂ ਹੋਰ ਕਿਸੇ ਬਿਮਾਰੀ ਨਾਲ ਗ੍ਰਸਤ ਹੈ, ਉਹ ਘਰੋਂ ਬਾਹਰ ਨਾ ਨਿਕਲੇ ਸੈਰ ਕਰਨ ਲਈ ਜਾਂ ਸਵੇਰੇ ਸਵੇਰੇ ਨਾ ਨਿਕਲੇ, ਉਹ 10-11 ਵਜੇ ਨਿਕਲੇ। ਸੋ ਇਸ ਨੂੰ ਦੇਖਦੇ ਹੋਏ ਵੀ ਲੋਕ ਨਹੀਂ ਆ ਰਹੇ ਹੋਣਗੇ। ਪਰ ਜੇ ਗੱਲ ਕਰੀਏ ਕਿ ਠੰਡ ਦਾ ਅਸਰ ਹੈ ਤੇ ਠੰਡ ਦਾ ਬਿਲਕੁਲ ਅਸਰ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਸ ਸਾਈਡ, ਇਸ ਬੰਨੇ ਪਾਰਕ ਦੇ ਵਿੱਚ ਸੈਰ ਕਰਨ ਲਈ ਕੁਝ ਲੋਕ ਹੀ ਆ ਰਹੇ ਨੇ, ਕੁਝ ਹੀ ਲੋਕ ਜਿਹੜੇ ਨੇ ਰੂਟੀਨ ਨਾਲ ਆ ਰਹੇ ਨੇ, ਪਰ ਜਿਹੜੇ ਹਰ ਰੋਜ਼ ਆਉਂਦੇ ਨੇ ਉਹਨਾਂ ਦੇ ਵਿੱਚ ਕਾਫੀ ਕਮੀ ਹੈ। ਸੋ ਇਹ ਠੰਡ ਦਾ ਅਸਰ ਇਸ ਕਦਰ ਭਾਰੀ ਹੈ ਕਿ ਲੋਕਾਂ ਦਾ ਘਰੋਂ ਨਿਕਲਣਾ ਕਾਫੀ ਦੁਰਭਰ ਹੋਇਆ। ਜੇ ਅਸੀਂ ਫਲਾਈਟਸ ਦੀ ਗੱਲ ਕਰੀਏ, ਆਵਾਜਾਈ ਦੀ ਗੱਲ ਕਰੀਏ, ਰੇਲ ਗੱਡੀਆਂ ਵੀ ਆਪਣੇ ਤੈਅ ਸਮੇਂ ਤੋਂ ਲੇਟ ਚੱਲ ਰਹੀਆਂ ਨੇ। ਕੱਲ 9 ਫਲਾਈਟਸ ਜਿਹੜੀਆਂ ਸੀਗੀਆਂ ਉਹ ਲੇਟ ਚੱਲ ਰਹੀਆਂ ਸੀਗੀਆਂ, ਜਿਸ ਦਾ ਕਾਫੀ ਅਸਰ ਪਿਆ ਹੈ। ਲੋਕਾਂ ਨੇ ਜਿੱਥੇ ਜਾਣਾ ਸੀਗਾ ਉਸ ਦਾ ਅਸਰ ਉਹਨਾਂ ਦੇ ਰਿਹਾ ਹੈ, ਕਿਉਂਕਿ ਫਲਾਈਟਸ ਔਰ ਰੇਲ ਗੱਡੀਆਂ ਔਰ ਉਸ ਕਰਕੇ ਲੇਟ ਹੋਣ ਕਰਕੇ, ਧੁੰਦ ਕਰਕੇ ਕਾਫੀ ਲੇਟ ਹੋਈਆਂ ਨੇ, ਉਹ ਕਾਫੀ ਅਸਰ ਰਿਹਾ ਹੈ।
ਕੋਈ ਇੰਨੀ ਗੱਲ ਨਹੀਂ ਹੈਗੀ ਜੀ, ਸੈਰ ਕਰਨੀ ਚਾਹੀਦੀ ਹੈ, ਸੈਰ ਸਿਹਤ ਲਈ ਵਧੀਆ ਵਾ। ਬਾਕੀ ਠੰਡ ਲੋੜ ਨਾਲੋਂ ਜ਼ਿਆਦਾ ਵਾ, 15-20 ਦਿਨ ਹੋ ਗਏ ਸੂਰਜ ਨਹੀਂ ਚੜ੍ਹਿਆ। ਤੇ ਬਾਕੀ ਇਹ ਦਿਨਾਂ ਦਾ ਅਸੀਂ ਇੰਜੋਏ ਕਰਨਾ ਚਾਹੀਦਾ ਸਾਨੂੰ। ਲੋਕੀ ਪਹਾੜਾਂ 'ਚ ਜਾਂਦੇ ਨੇ, ਇਹ ਦਿਨ ਲੱਭਦੇ ਵੀ ਨਹੀਂ। ਇਹ ਇੰਨਾ ਵੀ ਡਰ ਨਹੀਂ ਹੋਣਾ ਚਾਹੀਦਾ, ਬਾਹਰ ਨਿਕਲਣਾ ਚਾਹੀਦਾ ਲੋਕਾਂ ਨੂੰ, ਸੈਰ ਕਰਨੀ ਚਾਹੀਦੀ ਹੈ, ਸਿਹਤ ਦਾ ਖਿਆਲ ਰੱਖਣਾ ਚਾਹੀਦਾ।
ਸੈਰ ਕਰਨ ਲਈ ਲੋਕ ਵੀ ਨਹੀਂ ਪਹੁੰਚ ਰਹੇ।
ਹਾਂਜੀ ਹਾਂਜੀ, ਇਹ ਸਰ ਦਿਨ ਬੋਏ ਮਤਲਬ ਨਾ ਜਿਹੜਾ ਮਾਘ ਮਹੀਨਾ ਹੈ ਨਾ, ਇਹ ਤੇ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਠੰਡ ਦਾ ਹੁੰਦਾ ਤੇ ਪੋਹ ਤੇ ਉਸ ਤੋਂ ਵੀ ਜ਼ਿਆਦਾ।
ਠੀਕ ਹੈ ਨਾ? ਤੇ ਹੁਣ ਮੈਂ ਚਲੋ ਇਹ ਆ ਵੀ ਇਹਦੇ 'ਚ ਰੱਬ ਦਾ ਨਾਮ ਸਿਮਰਨ ਜਿੰਨਾ ਜ਼ਿਆਦਾ ਕਰੋਗੇ ਓਨਾ ਹੀ ਚੰਗਾ ਹਨਾ। ਅਰਲੀ ਉੱਠੋ, ਅਰਲੀ ਸੋਵੋ, ਤੇ ਪਰ ਇੱਥੇ ਜ਼ਰੂਰ ਆਓ, ਸਿਹਤ ਪ੍ਰਤੀ ਆਪਣਾ ਸੁਚੇਤ ਰਹੋ, ਠੀਕ ਹੈ ਨਾ?
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।